ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Canada ਵਿੱਚ ਵੱਖਵਾਦੀ ਅੰਦੋਲਨਾਂ ਤੇ ਉਹਨਾਂ ਦੀਆਂ ਵਿਦੇਸ਼ੀ ਸਰਗਰਮੀਆਂ ਨੂੰ ਲੈ ਕੇ ਇੱਕ ਵਾਰ ਫੇਰ ਰਾਸ਼ਟਰੀ ਏਕਤਾ ਉੱਤੇ ਸਵਾਲ ਖੜੇ ਹੋ ਰਹੇ ਨੇ। Canada ਤੋਂ ਆਜ਼ਾਦੀ ਲਈ ਦਬਾਅ ਬਣਾਉਣ ਵਾਲੇ ਕੁਝ ਸਮੂਹਾਂ ਵੱਲੋਂ ਵਿਦੇਸ਼ੀ ਅਧਿਕਾਰੀਆਂ ਦੇ ਨਾਲ ਕੀਤੀਆਂ ਗੁਪਤ ਮੁਲਾਕਾਤਾਂ ਨੇ ਦੇਸ਼ ਧਰੋਹ ਅਤੇ ਰਾਸ਼ਟਰੀ ਸੁਰੱਖਿਆ ਸੰਬੰਧੀ ਚਿੰਤਾਵਾਂ ਨੂੰ ਜਨਮ ਦਿੱਤਾ ਹੈ। ਇਹ ਮਸਲਾ ਨਵਾਂ ਨਹੀਂ ਹੈ। 1995 ਦੇ ਕਿਊਬੈਕ ਜਨਮਤ ਸੰਗ੍ਰਹਿ ਤੋਂ ਪਹਿਲਾਂ ਹੀ ਆਜ਼ਾਦੀ ਅੰਦੋਲਨ ਦੇ ਨੇਤਾਵਾਂ ਦੇ ਵੱਲੋਂ ਵਿਦੇਸ਼ੀ ਸਰਕਾਰਾਂ ਦੇ ਨਾਲ ਸੰਪਰਕ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸਨ। ਉਸ ਸਮੇਂ ਕਿਊਬੈਕ ਦੇ ਪ੍ਰੀਮੀਅਰ ਜੈਕ ਪੈਰਿਸੋ ਦਾ ਫਰਾਂਸ ਦੌਰਾ ਅਤੇ ਪੈਰਿਸ ਦੇ ਮੇਅਰ ਵੱਲੋਂ ਉਹਨਾਂ ਦਾ ਇੱਕ ਰਾਸ਼ਟਰੀ ਨੇਤਾ ਵਾਂਗ ਸਵਾਗਤ ਕੀਤਾ ਜਾਣਾ ਅੰਗਰੇਜ਼ੀ ਬੋਲਣ ਵਾਲੇ Canada ਵਿੱਚ ਨਾਰਾਜ਼ਗੀ ਦਾ ਕਾਰਨ ਬਣਿਆ ਸੀ। 3 ਦਹਾਕਿਆਂ ਬਾਅਦ ਹੁਣ ਇੱਕ ਸਮਾਨ ਸਥਿਤੀ ਅਲਬਰਟਾ ਵਿੱਚ ਦੇਖੀ ਜਾ ਰਹੀ ਹੈ। ਅਲਬਰਟਾ ਦੇ ਕੁਝ ਵੱਖਵਾਦੀ ਕਾਰਕੁਨਾਂ ਵੱਲੋਂ ਅਮਰੀਕਾ ਦੀ ਗੁਪਤ ਫੇਰੀ ਅਤੇ ਉੱਥੇ ਹੀ ਅਧਿਕਾਰਾਂ ਨਾਲ ਸੰਪਰਕਾਂ ਦੀਆਂ ਰਿਪੋਰਟਾਂ ਸਾਹਮਣੇ ਆਉਣ ਤੋਂ ਬਾਅਦ ਇਹ ਬਹਿਸ ਮੁੜ ਛਿੜ ਗਈ ਹੈ ਕਿ ਕੀ ਵਿਦੇਸ਼ੀ ਦਖਲਅੰਦਾਜ਼ੀ Canada ਦੀ ਘਰੇਲੂ ਏਕਤਾ ਦੇ ਲਈ ਖਤਰਾ ਬਣ ਸਕਦੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਏਬੀ ਨੇ ਇਸ ਮਾਮਲੇ ਉੱਤੇ ਕੜੀ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਕਿ ਕਿਸੇ ਵਿਦੇਸ਼ੀ ਦੇਸ਼ ਤੋਂ Canada ਨੂੰ ਤੋੜਨ ਦੇ ਲਈ ਮਦਦ ਮੰਗਣਾ ਦੇਸ਼ ਧਰੋਹ ਤੇ ਸਮਾਨ ਹੈ। ਓਟਵਾ ਯੂਨੀਵਰਸਿਟੀ ਦੇ ਰਾਜਨੀਤੀ ਵਿਗਿਆਨ ਪ੍ਰੋਫੈਸਰ ਆਂਡਰੇ ਲੇਕੋਸ ਦੇ ਅਨੁਸਾਰ ਦੁਨੀਆ ਭਰ ਦੇ ਵਿੱਚ ਵੱਖਵਾਦੀ ਅੰਦੋਲਨ ਅਕਸਰ ਪ੍ਰੋਟੋ ਡਿਪਲੋਮੇਸੀ ਦੇ ਰਾਹੀਂ ਵਿਦੇਸ਼ੀ ਸਮਰਥਨ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਉਹਨਾਂ ਕਿਹਾ ਕਿ ਅਲਬਰਟਾ ਦੀ ਸਥਿਤੀ ਵੱਖਰੀ ਹੈ ਕਿਉਂਕਿ ਇੱਥੇ ਆਜ਼ਾਦੀ ਅੰਦੋਲਨ ਦੇ ਨਾਲ ਜੁੜਿਆ ਕੋਈ ਵੀ ਵਿਅਕਤੀ ਲੋਕਤੰਤਰ ਤੌਰ ਤੇ ਚੁਣਿਆ ਹੋਇਆ ਨਹੀਂ ਹੈ। ਅਲਬਰਟਾ ਦੀ ਵਿਧਾਨ ਸਭਾ ਦੇ ਵਿੱਚ ਇਸ ਸਮੇਂ ਕੋਈ ਵੀ ਆਜ਼ਾਦੀ ਪੱਖੀ ਪਾਰਟੀ ਮੌਜੂਦ ਨਹੀਂ ਹੈ। ਤਾਜ਼ਾ ਸਰਵੇਖਣ ਮੁਤਾਬਕ ਸਿਰਫ ਲਗਭਗ 18% ਅਲਬਰਟਾ ਵਾਸੀ Canada ਤੋਂ ਵੱਖ ਹੋਣ ਦੇ ਹੱਕ ਵਿੱਚ ਨੇ। ਸੂਬੇ ਦੇ ਪ੍ਰਮੁੱਖ ਸਿਆਸਤਦਾਨ ਜਿਵੇਂ ਕਿ ਸਾਬਕਾ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਨੇ ਇਸ ਵਿਚਾਰ ਨੂੰ ਸਾਫ਼ ਤੌਰ ਤੇ ਰੱਦ ਕਰ ਦਿੱਤਾ ਹੈ। ਦੂਜੇ ਪਾਸੇ ਕਿਊਬੈਕ ਦੇ ਵਿੱਚ ਆਜ਼ਾਦੀ ਦੀ ਲਹਿਰ ਕਾਫੀ ਮਜ਼ਬੂਤ ਰਹੀ ਹੈ ਤੇ ਪਾਰਟੀ ਕਿਊਬੈਕੋਇਸ ਵੱਲੋਂ ਤੀਸਰੇ ਜਨਮਤ ਸੰਗ੍ਰਹਿ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ। ਇਸ ਸਾਰੇ ਪ੍ਰਸੰਗ ਦੇ ਵਿੱਚ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ Canada ਨੂੰ 51ਵਾਂ ਰਾਜ ਬਣਾਉਣ ਬਾਰੇ ਦਿੱਤੇ ਗਏ ਬਿਆਨਾਂ ਨੇ ਓਟਵਾ ਦੇ ਵਿੱਚ ਬੇਚੈਨੀ ਵਧਾ ਦਿੱਤੀ ਹੈ ਤੇ ਕੈਨੇਡੀਅਨ ਅਧਿਕਾਰੀਆਂ ਨੂੰ ਚਿੰਤਾ ਹੈ ਕਿ ਵਿਦੇਸ਼ੀ ਤਾਕਤਾਂ ਵੱਖਵਾਦੀ ਅੰਦੋਲਨਾਂ ਨੂੰ ਆਪਣੇ ਰਾਜਨੀਤਿਕ ਹਿੱਤਾਂ ਵਿੱਚ ਵਰਤ ਸਕਦੀਆਂ ਨੇ। ਮਾਰਾ ਦਾ ਕਹਿਣਾ ਹੈ ਕਿ ਜੇ ਭਵਿੱਖ ਵਿੱਚ ਕਿਊਬੈਕ ਜਾਂ ਅਲਬਰਟਾ ਵਿੱਚ ਆਜ਼ਾਦੀ ਉੱਤੇ ਜਨਮਤ ਸੰਗ੍ਰਹਿ ਹੁੰਦਾ ਤਾਂ ਅੰਤਰਰਾਸ਼ਟਰੀ ਪ੍ਰਤੀਕਿਰਿਆ ਪਹਿਲਾਂ ਨਾਲੋਂ ਕਾਫੀ ਵੱਖਰੀ ਅਤੇ ਜ਼ਿਆਦਾ ਸਰਗਰਮ ਹੋ ਸਕਦੀ ਹੈ। Canada ਵਿੱਚ ਵੱਖਵਾਦੀ ਅੰਦੋਲਨਾਂ ਤੇ ਉਹਨਾਂ ਦੀਆਂ ਵਿਦੇਸ਼ੀ ਸਰਗਰਮੀਆਂ ਨੂੰ ਲੈ ਕੇ ਇੱਕ ਵਾਰ ਫੇਰ ਰਾਸ਼ਟਰੀ ਏਕਤਾ ਉੱਤੇ ਸਵਾਲ ਖੜੇ ਹੋ ਰਹੇ ਨੇ। Canada ਤੋਂ ਆਜ਼ਾਦੀ ਲਈ ਦਬਾਅ ਬਣਾਉਣ ਵਾਲੇ ਕੁਝ ਸਮੂਹਾਂ ਵੱਲੋਂ ਵਿਦੇਸ਼ੀ ਅਧਿਕਾਰੀਆਂ ਦੇ ਨਾਲ ਕੀਤੀਆਂ ਗੁਪਤ ਮੁਲਾਕਾਤਾਂ ਨੇ ਦੇਸ਼ ਧਰੋਹ ਅਤੇ ਰਾਸ਼ਟਰੀ ਸੁਰੱਖਿਆ ਸੰਬੰਧੀ ਚਿੰਤਾਵਾਂ ਨੂੰ ਜਨਮ ਦਿੱਤਾ ਹੈ।
ਇਹ ਮਸਲਾ ਨਵਾਂ ਨਹੀਂ ਹੈ। 1995 ਦੇ ਕਿਊਬੈਕ ਜਨਮਤ ਸੰਗ੍ਰਹਿ ਤੋਂ ਪਹਿਲਾਂ ਹੀ ਆਜ਼ਾਦੀ ਅੰਦੋਲਨ ਦੇ ਨੇਤਾਵਾਂ ਦੇ ਵੱਲੋਂ ਵਿਦੇਸ਼ੀ ਸਰਕਾਰਾਂ ਦੇ ਨਾਲ ਸੰਪਰਕ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸਨ। ਉਸ ਸਮੇਂ ਕਿਊਬੈਕ ਦੇ ਪ੍ਰੀਮੀਅਰ ਜੈਕ ਪੈਰਿਸੋ ਦਾ ਫਰਾਂਸ ਦੌਰਾ ਅਤੇ ਪੈਰਿਸ ਦੇ ਮੇਅਰ ਵੱਲੋਂ ਉਹਨਾਂ ਦੇ ਇੱਕ ਰਾਸ਼ਟਰੀ ਨੇਤਾ ਵਾਂਗ ਸਵਾਗਤ ਕੀਤਾ ਜਾਣਾ ਅੰਗਰੇਜ਼ੀ ਬੋਲਣ ਵਾਲੇ Canada ਵਿੱਚ ਨਾਰਾਜ਼ਗੀ ਦਾ ਕਾਰਨ ਬਣਿਆ ਸੀ। 3 ਦਹਾਕਿਆਂ ਬਾਅਦ ਹੁਣ ਇੱਕ ਸਮਾਨ ਸਥਿਤੀ ਅਲਬਰਟਾ ਵਿੱਚ ਦੇਖੀ ਜਾ ਰਹੀ ਹੈ। ਅਲਬਰਟਾ ਦੇ ਕੁਝ ਵੱਖਵਾਦੀ ਕਾਰਕੁਨਾਂ ਵੱਲੋਂ ਅਮਰੀਕਾ ਦੀ ਗੁਪਤ ਫੇਰੀ ਅਤੇ ਉੱਥੇ ਹੀ ਅਧਿਕਾਰਾਂ ਨਾਲ ਸੰਪਰਕਾਂ ਦੀਆਂ ਰਿਪੋਰਟਾਂ ਸਾਹਮਣੇ ਆਉਣ ਤੋਂ ਬਾਅਦ ਇਹ ਬਹਿਸ ਮੁੜ ਛਿੜ ਗਈ ਹੈ ਕਿ ਕੀ ਵਿਦੇਸ਼ੀ ਦਖਲਅੰਦਾਜ਼ੀ Canada ਦੀ ਘਰੇਲੂ ਏਕਤਾ ਦੇ ਲਈ ਖਤਰਾ ਬਣ ਸਕਦੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਐਬੀ ਨੇ ਇਸ ਮਾਮਲੇ ਉੱਤੇ ਕੜੀ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਕਿ ਕਿਸੇ ਵਿਦੇਸ਼ੀ ਦੇਸ਼ ਤੋਂ Canada ਨੂੰ ਤੋੜਨ ਦੇ ਲਈ ਮਦਦ ਮੰਗਣਾ ਦੇਸ਼ ਧਰੋਹ ਦੇ ਸਮਾਨ ਹੈ। ਓਟਵਾ ਯੂਨੀਵਰਸਿਟੀ ਦੇ ਰਾਜਨੀਤੀ ਵਿਗਿਆਨ ਪ੍ਰੋਫੈਸਰ ਆਂਡਰੇ ਲੇਕੋਰਸ ਦੇ ਅਨੁਸਾਰ ਦੁਨੀਆ ਭਰ ਦੇ ਵਿੱਚ ਵੱਖਵਾਦੀ ਅੰਦੋਲਨ ਅਕਸਰ ਪ੍ਰੋਟੋ ਡਿਪਲੋਮੇਸੀ ਦੇ ਰਾਹੀਂ ਵਿਦੇਸ਼ੀ ਸਮਰਥਨ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਉਹਨਾਂ ਕਿਹਾ ਕਿ ਅਲਬਰਟਾ ਦੀ ਸਥਿਤੀ ਵੱਖਰੀ ਹੈ ਕਿਉਂਕਿ ਇੱਥੇ ਆਜ਼ਾਦੀ ਅੰਦੋਲਨ ਦੇ ਨਾਲ ਜੁੜਿਆ ਕੋਈ ਵੀ ਵਿਅਕਤੀ ਲੋਕਤੰਤਰ ਤੌਰ ਤੇ ਚੁਣਿਆ ਹੋਇਆ ਨਹੀਂ ਹੈ। ਅਲਬਰਟਾ ਦੀ ਵਿਧਾਨ ਸਭਾ ਦੇ ਵਿੱਚ ਇਸ ਸਮੇਂ ਕੋਈ ਵੀ ਆਜ਼ਾਦੀ ਪੱਖੀ ਪਾਰਟੀ ਮੌਜੂਦ ਨਹੀਂ ਹੈ। ਤਾਜ਼ਾ ਸਰਵੇਖਣ ਮੁਤਾਬਕ ਸਿਰਫ ਲਗਭਗ 18% ਅਲਬਰਟਾ ਵਾਸੀ Canada ਤੋਂ ਵੱਖ ਹੋਣ ਦੇ ਹੱਕ ਵਿੱਚ ਨੇ। ਸੂਬੇ ਦੇ ਪ੍ਰਮੁੱਖ ਸਿਆਸਤਦਾਨ ਜਿਵੇਂ ਕਿ ਸਾਬਕਾ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਨੇ ਇਸ ਵਿਚਾਰ ਨੂੰ ਸਾਫ਼ ਤੌਰ ਤੇ ਰੱਦ ਕਰ ਦਿੱਤਾ ਹੈ। ਦੂਜੇ ਪਾਸੇ ਕਿਊਬੈਕ ਦੇ ਵਿੱਚ ਆਜ਼ਾਦੀ ਦੀ ਲਹਿਰ ਕਾਫੀ ਮਜ਼ਬੂਤ ਰਹੀ ਹੈ ਤੇ ਪਾਰਟੀ ਕਿਊਬੈਕੋਇਸ ਵੱਲੋਂ ਤੀਸਰੇ ਜਨਮਤ ਸੰਗ੍ਰਹਿ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ। ਇਸ ਸਾਰੇ ਪ੍ਰਸੰਗ ਦੇ ਵਿੱਚ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ Canada ਨੂੰ 51ਵਾਂ ਰਾਜ ਬਣਾਉਣ ਬਾਰੇ ਦਿੱਤੇ ਗਏ ਬਿਆਨਾਂ ਨੇ ਓਟਵਾ ਦੇ ਵਿੱਚ ਬੇਚੈਨੀ ਵਧਾ ਦਿੱਤੀ ਹੈ ਤੇ ਕੈਨੇਡੀਅਨ ਅਧਿਕਾਰੀਆਂ ਨੂੰ ਚਿੰਤਾ ਹੈ ਕਿ ਵਿਦੇਸ਼ੀ ਤਾਕਤਾਂ ਵੱਖਵਾਦੀ ਅੰਦੋਲਨਾਂ ਨੂੰ ਆਪਣੇ ਰਾਜਨੀਤਿਕ ਹਿੱਤਾਂ ਵਿੱਚ ਵਰਤ ਸਕਦੀਆਂ ਨੇ। ਮਾਹਰਾਂ ਦਾ ਕਹਿਣਾ ਹੈ ਕਿ ਜੇ ਭਵਿੱਖ ਵਿੱਚ ਕਿਊਬੈਕ ਜਾਂ ਅਲਬਰਟਾ ਵਿੱਚ ਆਜ਼ਾਦੀ ਉੱਤੇ ਜਨਮਤ ਸੰਗ੍ਰਹਿ ਹੁੰਦਾ ਤਾਂ ਅੰਤਰਰਾਸ਼ਟਰੀ ਪ੍ਰਤੀਕਿਰਿਆ ਪਹਿਲਾਂ ਨਾਲੋਂ ਕਾਫੀ ਵੱਖਰੀ ਅਤੇ ਜ਼ਿਆਦਾ ਸਰਗਰਮ ਹੋ ਸਕਦੀ ਹੈ। Canada ਵਿੱਚ ਵੱਖਵਾਦੀ ਅੰਦੋਲਨਾਂ ਤੇ ਉਹਨਾਂ ਦੀਆਂ ਵਿਦੇਸ਼ੀ ਸਰਗਰਮੀਆਂ ਨੂੰ ਲੈ ਕੇ ਇੱਕ ਵਾਰ ਫੇਰ ਰਾਸ਼ਟਰੀ ਏਕਤਾ ਉੱਤੇ ਸਵਾਲ ਖੜੇ ਹੋ ਰਹੇ ਨੇ। Canada ਤੋਂ ਆਜ਼ਾਦੀ ਲਈ ਦਬਾਅ ਬਣਾਉਣ ਵਾਲੇ ਕੁਝ ਸਮੂਹਾਂ ਵੱਲੋਂ ਵਿਦੇਸ਼ੀ ਅਧਿਕਾਰੀਆਂ ਦੇ ਨਾਲ ਕੀਤੀਆਂ ਗੁਪਤ ਮੁਲਾਕਾਤਾਂ ਨੇ ਦੇਸ਼ ਧਰੋਹ ਅਤੇ ਰਾਸ਼ਟਰੀ ਸੁਰੱਖਿਆ ਸੰਬੰਧੀ ਚਿੰਤਾਵਾਂ ਨੂੰ ਜਨਮ ਦਿੱਤਾ ਹੈ। ਇਹ ਮਸਲਾ ਨਵਾਂ ਨਹੀਂ ਹੈ। 1995 ਦੇ ਕਿਊਬੈਕ ਜਨਮਤ ਸੰਗ੍ਰਹਿ ਤੋਂ ਪਹਿਲਾਂ ਹੀ ਆਜ਼ਾਦੀ ਅੰਦੋਲਨ ਦੇ ਨੇਤਾਵਾਂ ਦੇ ਵੱਲੋਂ ਵਿਦੇਸ਼ੀ ਸਰਕਾਰਾਂ ਦੇ ਨਾਲ ਸੰਪਰਕ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸਨ। ਉਸ ਸਮੇਂ ਕਿਊਬੈਕ ਦੇ ਪ੍ਰੀਮੀਅਰ ਜੈਕ ਪੈਰਿਸੋ ਦਾ ਫਰਾਂਸ ਦੌਰਾ ਅਤੇ ਪੈਰਿਸ ਦੇ ਮੇਅਰ ਵੱਲੋਂ ਉਹਨਾਂ ਦੇ ਇੱਕ ਰਾਸ਼ਟਰੀ ਨੇਤਾ ਵਾਂਗ ਸਵਾਗਤ ਕੀਤਾ ਜਾਣਾ ਅੰਗਰੇਜ਼ੀ ਬੋਲਣ ਵਾਲੇ Canada ਵਿੱਚ ਨਾਰਾਜ਼ਗੀ ਦਾ ਕਾਰਨ ਬਣਿਆ ਸੀ। 3 ਦਹਾਕਿਆਂ ਬਾਅਦ ਹੁਣ ਇੱਕ ਸਮਾਨ ਸਥਿਤੀ ਅਲਬਰਟਾ ਵਿੱਚ ਦੇਖੀ ਜਾ ਰਹੀ ਹੈ।
ਅਲਬਰਟਾ ਦੇ ਕੁਝ ਵੱਖਵਾਦੀ ਕਾਰਕੁਨਾਂ ਵੱਲੋਂ ਅਮਰੀਕਾ ਦੀ ਗੁਪਤ ਫੇਰੀ ਅਤੇ ਉੱਥੇ ਹੀ ਅਧਿਕਾਰਾਂ ਨਾਲ ਸੰਪਰਕਾਂ ਦੀਆਂ ਰਿਪੋਰਟਾਂ ਸਾਹਮਣੇ ਆਉਣ ਤੋਂ ਬਾਅਦ ਇਹ ਬਹਿਸ ਮੁੜ ਛਿੜ ਗਈ ਹੈ ਕਿ ਕੀ ਵਿਦੇਸ਼ੀ ਦਖਲਅੰਦਾਜ਼ੀ Canada ਦੀ ਘਰੇਲੂ ਏਕਤਾ ਦੇ ਲਈ ਖਤਰਾ ਬਣ ਸਕਦੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਏਬੀ ਨੇ ਇਸ ਮਾਮਲੇ ਉੱਤੇ ਕੜੀ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਕਿ ਕਿਸੇ ਵਿਦੇਸ਼ੀ ਦੇਸ਼ ਤੋਂ Canada ਨੂੰ ਤੋੜਨ ਦੇ ਲਈ ਮਦਦ ਮੰਗਣਾ ਦੇਸ਼ ਧਰੋਹ ਦੇ ਸਮਾਨ ਹੈ। ਓਟਵਾ ਯੂਨੀਵਰਸਿਟੀ ਦੇ ਰਾਜਨੀਤੀ ਵਿਗਿਆਨ ਪ੍ਰੋਫੈਸਰ ਆਂਡਰੇ ਲੇਕੋਰਸ ਦੇ ਅਨੁਸਾਰ ਦੁਨੀਆ ਭਰ ਦੇ ਵਿੱਚ ਵੱਖਵਾਦੀ ਅੰਦੋਲਨ ਅਕਸਰ ਪ੍ਰੋਟੋ ਡਿਪਲੋਮੇਸੀ ਦੇ ਰਾਹੀਂ ਵਿਦੇਸ਼ੀ ਸਮਰਥਨ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਉਹਨਾਂ ਕਿਹਾ ਕਿ ਅਲਬਰਟਾ ਦੀ ਸਥਿਤੀ ਵੱਖਰੀ ਹੈ, ਕਿਉਂਕਿ ਇੱਥੇ ਆਜ਼ਾਦੀ ਅੰਦੋਲਨ ਦੇ ਨਾਲ ਜੁੜਿਆ ਕੋਈ ਵੀ ਵਿਅਕਤੀ ਲੋਕਤੰਤਰ ਤੌਰ ਤੇ ਚੁਣਿਆ ਹੋਇਆ ਨਹੀਂ ਹੈ। ਅਲਬਰਟਾ ਦੀ ਵਿਧਾਨ ਸਭਾ ਦੇ ਵਿੱਚ ਇਸ ਸਮੇਂ ਕੋਈ ਵੀ ਆਜ਼ਾਦੀ ਪੱਖੀ ਪਾਰਟੀ ਮੌਜੂਦ ਨਹੀਂ ਹੈ। ਤਾਜ਼ਾ ਸਰਵੇਖਣ ਮੁਤਾਬਕ ਸਿਰਫ ਲਗਭਗ 18% ਅਲਬਰਟਾ ਵਾਸੀ Canada ਤੋਂ ਵੱਖ ਹੋਣ ਦੇ ਹੱਕ ਵਿੱਚ ਨੇ। ਸੂਬੇ ਦੇ ਪ੍ਰਮੁੱਖ ਸਿਆਸਤਦਾਨ ਜਿਵੇਂ ਕਿ ਸਾਬਕਾ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਨੇ ਇਸ ਵਿਚਾਰ ਨੂੰ ਸਾਫ਼ ਤੌਰ ਤੇ ਰੱਦ ਕਰ ਦਿੱਤਾ ਹੈ। ਦੂਜੇ ਪਾਸੇ ਕਿਊਬੈਕ ਦੇ ਵਿੱਚ ਆਜ਼ਾਦੀ ਦੀ ਲਹਿਰ ਕਾਫੀ ਮਜ਼ਬੂਤ ਰਹੀ ਹੈ ਤੇ ਪਾਰਟੀ ਕਿਊਬੈਕੋਇਸ ਵੱਲੋਂ ਤੀਸਰੇ ਜਨਮਤ ਸੰਗ੍ਰਹਿ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ। ਇਸ ਸਾਰੇ ਪ੍ਰਸੰਗ ਦੇ ਵਿੱਚ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ Canada ਨੂੰ 51ਵਾਂ ਰਾਜ ਬਣਾਉਣ ਬਾਰੇ ਦਿੱਤੇ ਗਏ ਬਿਆਨਾਂ ਨੇ ਓਟਵਾ ਦੇ ਵਿੱਚ ਬੇਚੈਨੀ ਵਧਾ ਦਿੱਤੀ ਹੈ ਤੇ ਕੈਨੇਡੀਅਨ ਅਧਿਕਾਰੀਆਂ ਨੂੰ ਚਿੰਤਾ ਹੈ ਕਿ ਵਿਦੇਸ਼ੀ ਤਾਕਤਾਂ ਵੱਖਵਾਦੀ ਅੰਦੋਲਨਾਂ ਨੂੰ ਆਪਣੇ ਰਾਜਨੀਤਿਕ ਹਿੱਤਾਂ ਵਿੱਚ ਵਰਤ ਸਕਦੀਆਂ ਨੇ। ਮਾਹਰਾਂ ਦਾ ਕਹਿਣਾ ਹੈ ਕਿ ਜੇ ਭਵਿੱਖ ਵਿੱਚ ਕਿਊਬੈਕ ਜਾਂ ਅਲਬਰਟਾ ਵਿੱਚ ਆਜ਼ਾਦੀ ਉੱਤੇ ਜਨਮਤ ਸੰਗ੍ਰਹਿ ਹੁੰਦਾ ਤਾਂ ਅੰਤਰਰਾਸ਼ਟਰੀ ਪ੍ਰਤੀਕਿਰਿਆ ਪਹਿਲਾਂ ਨਾਲੋਂ ਕਾਫੀ ਵੱਖਰੀ ਅਤੇ ਜ਼ਿਆਦਾ ਸਰਗਰਮ ਹੋ ਸਕਦੀ ਹੈ। Canada ਵਿੱਚ ਵੱਖਵਾਦੀ ਅੰਦੋਲਨਾਂ ਤੇ ਉਹਨਾਂ ਦੀਆਂ ਵਿਦੇਸ਼ੀ ਸਰਗਰਮੀਆਂ ਨੂੰ ਲੈ ਕੇ ਇੱਕ ਵਾਰ ਫੇਰ ਰਾਸ਼ਟਰੀ ਏਕਤਾ ਉੱਤੇ ਸਵਾਲ ਖੜੇ ਹੋ ਰਹੇ ਨੇ। Canada ਤੋਂ ਆਜ਼ਾਦੀ ਲਈ ਦਬਾਅ ਬਣਾਉਣ ਵਾਲੇ ਕੁਝ ਸਮੂਹਾਂ ਵੱਲੋਂ ਵਿਦੇਸ਼ੀ ਅਧਿਕਾਰੀਆਂ ਦੇ ਨਾਲ ਕੀਤੀਆਂ ਗੁਪਤ ਮੁਲਾਕਾਤਾਂ ਨੇ ਦੇਸ਼ ਧਰੋਹ ਅਤੇ ਰਾਸ਼ਟਰੀ ਸੁਰੱਖਿਆ ਸੰਬੰਧੀ ਚਿੰਤਾਵਾਂ ਨੂੰ ਜਨਮ ਦਿੱਤਾ ਹੈ। ਇਹ ਮਸਲਾ ਨਵਾਂ ਨਹੀਂ ਹੈ। 1995 ਦੇ ਕਿਊਬੈਕ ਜਨਮਤ ਸੰਗ੍ਰਹਿ ਤੋਂ ਪਹਿਲਾਂ ਹੀ ਆਜ਼ਾਦੀ ਅੰਦੋਲਨ ਦੇ ਨੇਤਾਵਾਂ ਦੇ ਵੱਲੋਂ ਵਿਦੇਸ਼ੀ ਸਰਕਾਰਾਂ ਦੇ ਨਾਲ ਸੰਪਰਕ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸਨ। ਉਸ ਸਮੇਂ ਕਿਊਬੈਕ ਦੇ ਪ੍ਰੀਮੀਅਰ ਜੈਕ ਪੈਰਿਸੋ ਦਾ ਫਰਾਂਸ ਦੌਰਾ ਅਤੇ ਪੈਰਿਸ ਦੇ ਮੇਅਰ ਵੱਲੋਂ ਉਹਨਾਂ ਦਾ ਇੱਕ ਰਾਸ਼ਟਰੀ ਨੇਤਾ ਵਾਂਗ ਸਵਾਗਤ ਕੀਤਾ ਜਾਣਾ ਅੰਗਰੇਜ਼ੀ ਬੋਲਣ ਵਾਲੇ Canada ਵਿੱਚ ਨਾਰਾਜ਼ਗੀ ਦਾ ਕਾਰਨ ਬਣਿਆ ਸੀ। 3 ਦਹਾਕਿਆਂ ਬਾਅਦ ਹੁਣ ਇੱਕ ਸਮਾਨ ਸਥਿਤੀ ਅਲਬਰਟਾ ਵਿੱਚ ਦੇਖੀ ਜਾ ਰਹੀ ਹੈ।